ਸਟੂਡੈਂਟਸ ਨੂੰ ਇੱਕ ਬਹੁਤ ਵੱਡੀ ਮਿਸਕਨਸੈਪਸ਼ਨ ਹੁੰਦੀ ਹੈ ਕਿ ਜਿੱਥੇ ਸੀ ਆ ਗਿਆ ਉੱਥੇ ਵਾਜ਼ ਲਾ ਦਿਓ। ਤੁਸੀਂ ਸੋਚ ਕੇ ਦੇਖੋ ਕਿ ਤੁਹਾਡੇ ਦਿਮਾਗ ਵਿੱਚ ਵੀ ਇਹ ਸੀਗਾ ਵੀ ਸੀ ਦਾ ਮਤਲਬ ਵਾਜ਼ ਹੁੰਦਾ ਹੈ। ਸੀ ਜਦੋਂ ਆ ਜਾਂਦੀ ਹੈ ਉਦੋਂ ਵਾਜ਼ ਸਿਰਫ ਵੀਹ ਪਰਸੈਂਟ ਵਰਤਿਆ ਜਾਂਦਾ ਹੈ, ਵੀਹ ਪਰਸੈਂਟ ਕੇਸਸ ਦੇ ਵਿੱਚ। ਅੱਸੀ ਪਰਸੈਂਟ ਕੇਸਸ ਦੇ ਵਿੱਚ ਕੀ ਵਰਤਣਾ ਹੈ ਜਦੋਂ ਸੀ ਆਂਦੀ ਹੈ? ਹਾਂਜੀ, ਸਤਿ ਸ਼੍ਰੀ ਅਕਾਲ ਜੀ। Truthway English School ਦੇ ਵਿੱਚ ਤੁਹਾਡਾ ਮੈਂ ਸਵਾਗਤ ਕਰਦਾ ਹਾਂ। I hope ਤੁਸੀਂ ਸਾਰੇ ਜਾਣੇ ਤੰਦਰੁਸਤ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਬੇਸਿਕ ਕਨਸੈਪਟ ਤੁਹਾਡੇ ਕਲੀਅਰ ਕਰ ਰਹੇ ਹਾਂ। ਸੋ ਜਿਨ੍ਹਾਂ ਨੇ ਪੁਰਾਣੀਆਂ ਵੀਡੀਓਜ਼ ਨਹੀਂ ਦੇਖੀਆਂ, ਉਹ ਆਪਣੀ ਇਹ ਪਲੇਲਿਸਟ ਹੈ ਬੇਸਿਕ ਇੰਗਲਿਸ਼ ਕੋਰਸ, ਇਹਨੂੰ ਓਪਨ ਕਰੋ ਤੇ ਸਾਰੇ ਕਨਸੈਪਟ ਵਨ ਬਾय ਵਨ ਦੇਖ ਲਓ। ਸਪੀਕਿੰਗ ਦੀਆਂ ਵੀਡੀਓਜ਼ ਦੀਆਂ ਵੀ ਪਾਈਆਂ ਹੋਈਆਂ ਵੀਡੀਓਜ਼, ਕਿਊ ਕਾਰਡ ਕਿਵੇਂ ਤਿਆਰ ਕਰਨਾ ਹੈ, ਐਂਡ ਸਭ ਤੋਂ ਮੇਨ ਸ਼ਬਦ, ਅਗਰ ਤੁਹਾਨੂੰ ਸ਼ਬਦ ਨਹੀਂ ਆਉਣਗੇ ਤਾਂ ਆਪਾਂ ਕੋਈ ਵੀ ਜਿਹੜੀ ਲਾਈਨ ਹੈ, ਕੋਈ ਵੀ ਗੱਲ ਹੈ, ਉਹ ਨਹੀਂ ਬਣਾ ਸਕਦੇ। ਸੋ ਸ਼ਬਦਾਂ ਦੀਆਂ ਵੀਡੀਓਜ਼ ਵੀ ਮੈਂ ਇਸ ਚੈਨਲ ਤੇ ਪਾ ਰਿਹਾ। ਸੋ ਇਹ ਚੈਨਲ ਬੜਾ ਯੂਜ਼ਫੁਲ ਹੈ ਤੁਹਾਡੇ ਲਈ। ਸੋ ਸਭ ਤੋਂ ਪਹਿਲਾਂ ਇਹਨੂੰ ਸਬਸਕ੍ਰਾਈਬ ਕਰੋ, ਉਸ ਤੋਂ ਬਾਅਦ ਇਹ ਬੈਲ ਆਈਕਨ ਤੇ ਕਲਿੱਕ ਕਰੋ ਤੇ ਇੱਥੇ ਆਲ ਤੇ ਕਲਿੱਕ ਕਰ ਦਿਓ ਤਾਂ ਕਿ ਮੈਂ ਕੋਈ ਵੀ ਵੀਡੀਓ ਅਪਲੋਡ ਕਰਿਆ ਕਰਾਂ ਤਾਂ ਤੁਹਾਨੂੰ ਇਸ ਦਾ ਨੋਟੀਫਿਕੇਸ਼ਨ ਮਿਲ ਜਾਇਆ ਕਰੇ। ਆਓ ਜੀ, ਹੁਣ ਆਪਾਂ ਅੱਜ ਦੀ ਕਲਾਸ ਸਟਾਰਟ ਕਰਨ ਜਾ ਰਹੇ ਹਾਂ। ਕਲਾਸ ਸਟਾਰਟ ਕਰਨ ਤੋਂ ਪਹਿਲਾਂ ਇੱਕ ਦੋ ਚੀਜ਼ਾਂ ਕਲੀਅਰ ਕਰਨਾ ਚਾਹੁੰਦਾ ਕਿ ਮੈਂ ਇਹ ਇੰਸਟੀਚਿਊਟ ਸਪੈਸ਼ਲੀ ਵੀਕ ਸਟੂਡੈਂਟਸ ਦੇ ਲਈ ਤਿਆਰ ਕੀਤਾ ਹੈ। ਮੇਰੇ ਕੋਲੇ ਵਰਕਰ ਕੈਟਾਗਰੀ ਜ਼ਿਆਦਾ ਆਉਂਦੀ ਹੈ, ਸਪੈਸ਼ਲੀ ਯੂ ਐਸ ਏ, ਕੈਨੇਡਾ ਤੋਂ ਐਂਡ ਯੂ ਕੇ ਤੋਂ। ਇਹ ਉਹ ਕੈਂਡੀਡੇਟ ਹੁੰਦੇ ਨੇ ਜਿਨ੍ਹਾਂ ਨੂੰ ਪੜ੍ਹਾਈ ਛੱਡਿਆਂ ਬਹੁਤ ਟਾਈਮ ਹੋ ਚੁੱਕਿਆ ਹੈ, ਜਿਹੜੇ ਟਰੱਕ ਚਲਾਉਂਦੇ ਨੇ ਜਾਂ ਕੋਈ ਕੰਮ ਕਰਦੇ ਨੇ, ਜਾਂ ਜਿਨ੍ਹਾਂ ਨੇ ਸਾਢੇ ਚਾਰ ਬੈਂਡ ਲੈ ਕੇ ਸੀ ਐਲ ਬੀ ਫੋਰ ਲੈ ਕੇ ਆਪਣੀ ਵਰਕ ਪਰਮਿਟ ਜਾਂ ਪੀ ਆਰ ਦੀ ਫਾਈਲ ਕਨਫਰਮ ਕਰਨੀ ਹੈ। ਸੋ ਇਹ ਇੰਸਟੀਚਿਊਟ ਮੈਂ ਬਣਾਈ ਸਪੈਸ਼ਲ ਉਹਨਾਂ ਦੇ ਲਈ ਹੈ ਜਿਹੜੇ ਅੰਗਰੇਜ਼ੀ ਟੂ ਅੰਗਰੇਜ਼ੀ ਨਹੀਂ ਸਿੱਖ ਸਕਦੇ, ਤੇ ਮੈਂ ਪੰਜਾਬੀ ਟੂ ਇੰਗਲਿਸ਼ ਬਹੁਤ ਸੌਖੇ ਤਰੀਕੇ ਦੇ ਨਾਲ ਟੀਚ ਕਰਦਾ। ਇਹ ਤੁਹਾਨੂੰ ਇਸ ਵੀਡੀਓ ਤੋਂ ਐਂਡ ਪੁਰਾਣੀਆਂ ਵੀਡੀਓ ਤੋਂ ਪਤਾ ਲੱਗ ਜਾਏਗਾ। ਸੋ ਮੈਂ ਤਿੰਨ ਤੋਂ ਲੈ ਕੇ ਚਾਰ ਮਹੀਨਿਆਂ ਦੇ ਵਿੱਚ ਹਰ ਉਸ ਸਟੂਡੈਂਟ ਨੂੰ ਤਿਆਰ ਕਰਦਾ ਜਿਹੜਾ ਅੰਗਰੇਜ਼ੀ ਦੇ ਵਿੱਚ ਵੀਕ ਹੈ। ਮੇਰੇ ਕੋਲੇ ਦੋ ਤਰ੍ਹਾਂ ਦੀਆਂ ਕਲਾਸਿਸ ਹੁੰਦੀਆਂ ਨੇ, personal class and group class. Personal class ਦੇ ਵਿੱਚ ਇੱਕ ਸਟੂਡੈਂਟ ਬੈਠਦਾ ਹੈ ਐਂਡ ਟਾਈਮ ਵੀ ਉਹਦੇ ਪਸੰਦ ਦਾ ਹੁੰਦਾ ਹੈ। ਸੋ ਮੇਰੇ ਕੋਲੇ ਸਭ ਤੋਂ ਜਿਹੜੀ ਇਫੈਕਟਿਵ ਕਲਾਸ ਹੈ ਉਹ ਹੈ Personal Class, ਜਿਹਦੇ ਵਿੱਚ ਇੱਕ ਟਾਈਮ ਤੇ ਇੱਕ ਸਟੂਡੈਂਟ ਬੈਠਦਾ ਹੈ ਤੇ ਉਹਦੇ ਵਿੱਚ ਬਹੁਤ ਜਲਦੀ ਸਟੂਡੈਂਟ ਗਰੋ ਕਰਦਾ ਹੈ। ਸੋ ਅਗਰ ਤੁਹਾਡਾ ਅੰਗਰੇਜ਼ੀ ਦਾ ਬੇਸ ਕਮਜ਼ੋਰ ਹੈ ਤੇ ਤੁਸੀਂ ਅੰਗਰੇਜ਼ੀ ਸਿੱਖਣੀ ਚਾਹੁੰਦੇ ਹੋ ਤਾਂ ਸਕਰੀਨ ਤੇ ਆ ਰਹੇ ਨੰਬਰ ਦੇ ਥਰੂ ਕੰਟੈਕਟ ਕਰਕੇ ਤੁਸੀਂ ਆਪਣੀ ਕਲਾਸ ਸਟਾਰਟ ਕਰ ਸਕਦੇ ਹੋ।
ਹਾਂਜੀ, ਪੁਰਾਣੀਆਂ ਕਲਾਸਿਸ ਦੇ ਵਿੱਚ ਆਪਾਂ ਕੀ ਕੀਤਾ, ਥੋੜਾ ਜਿਹਾ ਰਿਵਾਈਜ਼ ਕਰਾਂਗੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਿਆ ਸੀਗਾ ਕਿ S V O, simple sentence pattern। ਤੁਹਾਨੂੰ ਸਿੰਪਲ ਸੈਂਟੈਂਸ ਪੈਟਰਨ ਆਉਣਾ ਬਹੁਤ ਜ਼ਰੂਰੀ ਹੈ। ਸਭ ਤੋਂ ਪਹਿਲਾਂ ਆਪਾਂ ਸਬਜੈਕਟ ਲਗਾਉਣੇ ਆ। ਸਬਜੈਕਟ ਹੁੰਦਾ ਕੰਮ ਕਰਨ ਵਾਲਾ ਬੰਦਾ। ਉਸ ਤੋਂ ਬਾਅਦ ਆਪਾਂ ਵਰਬ ਲਗਾਉਣੇ ਆ। ਵਰਬ ਦਾ ਮਤਲਬ ਜਿਹੜਾ ਸ਼ਬਦ ਆਪਾਂ ਨੂੰ ਕੰਮ ਬਾਰੇ ਦੱਸੇ। ਉਸ ਤੋਂ ਬਾਅਦ ਹੈ ਜੀ ਆਬਜੈਕਟ। ਇਹਨਾਂ ਤਿੰਨੇ ਚੀਜ਼ਾਂ ਦੀਆਂ ਮੈਂ ਛੇ ਵੀਡੀਓਜ਼ ਬਣਾ ਕੇ ਆਲਰੇਡੀ ਅਪਲੋਡ ਕਰ ਦਿੱਤੀਆਂ ਨੇ। ਡਿਸਕ੍ਰਿਪਸ਼ਨ ਦੇ ਵਿੱਚ ਮੈਂ ਇਹਨਾਂ ਦਾ ਲਿੰਕ ਦਿੱਤਾ ਹੋਇਆ ਹੈ, ਨਹੀਂ ਤਾਂ ਇਹ ਜਿਹੜੀ ਪਲੇਲਿਸਟ ਹੈ, ਇਸ ਪਲੇਲਿਸਟ ਦੇ ਥਰੂ ਵੀ ਤੁਸੀਂ ਇਹਨਾਂ ਵੀਡੀਓਜ਼ ਨੂੰ ਦੇਖ ਸਕਦੇ ਹੋ। ਇਹ ਵੀਡੀਓ ਦੇਖਣ ਤੋਂ ਪਹਿਲਾਂ ਇਹ ਵਾਲੀਆਂ ਛੇ ਵੀਡੀਓਜ਼ ਜ਼ਰੂਰ ਦੇਖ ਕੇ ਆਓ, ਫਿਰ ਹੀ ਤੁਹਾਨੂੰ ਚੰਗੀ ਤਰ੍ਹਾਂ ਸਮਝ ਆਏਗਾ। ਸੋ ਜਿਹੜੀ ਅੱਜ ਦੀ ਕਲਾਸ ਹੈ, ਅੱਜ ਦੀ ਕਲਾਸ ਦੇ ਵਿੱਚ ਮੈਂ ਕਈ ਤੁਹਾਡੀਆਂ ਮਿਸਕਨਸੈਪਸ਼ਨ ਕਲੀਅਰ ਕਰੂੰਗਾ ਜੋ ਸਾਨੂੰ ਲੱਗਦੀਆਂ ਨੇ, ਜੋ ਸਟੂਡੈਂਟਸ ਨੂੰ, ਜੋ ਜ਼ਿਆਦਾਤਰ ਸਟੂਡੈਂਟ ਨੂੰ ਲੱਗਦਾ ਵੀ ਐਦਾਂ ਹੁੰਦਾ, ਬਟ ਉਹ ਐਦਾਂ ਨਹੀਂ ਹੁੰਦਾ। ਸੋ ਅੱਜ ਦੀ ਕਲਾਸ ਤੁਹਾਡੇ ਲਈ ਬੜੀ ਜ਼ਰੂਰੀ ਹੈ। ਮੈਂ ਆਪਣੇ ਅੱਠ ਸਾਲਾਂ ਦੇ ਟੀਚਿੰਗ ਕਰੀਅਰ ਦੇ ਵਿੱਚ ਕੁਝ ਚੀਜ਼ਾਂ ਫਾਈਨਲਾਈਜ਼ ਕੀਤੀਆਂ ਤੇ ਕੁਝ ਸਿੱਟੇ ਕੱਢੇ ਹੈ ਕਿ ਜੇ ਇਦਾਂ ਸਿਖਾਇਆ ਜਾਵੇ ਤਾਂ ਸਟੂਡੈਂਟ ਨੂੰ ਜਲਦੀ ਸਮਝ ਆਉਂਦਾ ਹੈ। ਸੋ ਮੈਂ ਤੁਹਾਡੇ ਸਾਹਮਣੇ ਛੇ ਗੱਲਾਂ ਰੱਖੀਆਂ ਨੇ ਜੀ। ਇਹ ਛੇ ਗੱਲਾਂ ਸਿੱਖ ਲਓ, ਪਝੱਤਰ ਪਰਸੈਂਟ ਅੰਗਰੇਜ਼ੀ ਆ ਜਾਊਗੀ। ਅੱਜ ਤੁਹਾਨੂੰ ਪਹਿਲੀ ਗੱਲ ਕਰਵਾਉਂਗਾ, ਬੜਾ ਸੌਖਾ ਹੈ ਜੇ ਆਪਾਂ ਪੰਜਾਬੀ ਦੇ ਨਾਲ ਇੱਕ ਇੱਕ ਚੀਜ਼ ਕੰਪੇਅਰ ਕਰਕੇ ਚੱਲੀਏ। ਜੇ ਆਪਾਂ ਅੰਗਰੇਜ਼ੀ to punjabi ਹੋ ਜਾਈਏ ਫਿਰ ਬੜਾ ਔਖਾ ਹੈ। ਸੋ ਆਪਾਂ ਕੋਈ ਵੀ ਗੱਲ ਕਰਦੇ ਹਾਂ, ਟਾਈਮ ਦੇ ਵਿੱਚ ਰਹਿ ਕੇ ਕਰਦੇ ਹਾਂ, ਸਮੇਂ ਦੇ ਵਿੱਚ, ਤੇ ਟਾਈਮ ਹੁੰਦਾ ਤਿੰਨ ਤਰ੍ਹਾਂ ਦਾ। ਪਹਿਲਾ past ਜਿਹੜਾ ਬੀਤ ਗਿਆ, ਪੁਰਾਣਾ ਟਾਈਮ, present ਜਿਹੜਾ ਹੁਣ ਚੱਲ ਰਿਹਾ ਤੇ ਫਿਊਚਰ ਜਿਹੜਾ ਆਊਗਾ। ਅੱਜ ਸੋਮਵਾਰ ਹੈ, ਮੈਂ ਵੀਡੀਓ ਬਣਾ ਰਿਹਾ, ਦਸ ਵੱਜ ਕੇ ਅਠੱਤੀ ਮਿੰਟ ਹੋਏ ਹੈ ਇੰਡੀਅਨ ਟਾਈਮ। ਸੋ ਇਸ ਤੋਂ ਪਹਿਲਾਂ ਜੋ ਵੀ ਟਾਈਮ ਬੀਤ ਚੁੱਕਿਆ ਹੈ, ਲਾਈਕ ਅੱਜ ਮੰਡੇ ਹੈ, ਸੰਡੇ ਸੰਡੇ past ਹੋ ਗਿਆ, ਮੰਡੇ present ਹੋ ਗਿਆ ਤੇ ਟਿਊਜ਼ਡੇ ਹੈ ਜਿਹੜਾ ਮੰਗਲਵਾਰ ਹੈ, ਉਹ ਹੋ ਗਿਆ ਫਿਊਚਰ। ਦੋ ਗੱਲਾਂ ਤੁਹਾਨੂੰ past 'ਚ ਕਰਵਾਉਂਗਾ, ਤਿੰਨ present 'ਚ ਤੇ ਇੱਕ ਫਿਊਚਰ ਦੇ ਵਿੱਚ। ਅੱਜ ਮੈਂ ਤੁਹਾਨੂੰ ਪਹਿਲੀ ਗੱਲ ਕਰਵਾਉਣ ਜਾ ਰਿਹਾ। ਕਈ ਸਟੂਡੈਂਟ ਨੂੰ ਕੁਐਸਚਨ ਹੁੰਦਾ ਵੀ ਅਸੀਂ ਬਾਰ੍ਹਵੀਂ ਤੱਕ ਅੰਗਰੇਜ਼ੀ ਪੜ੍ਹੀ ਹੈ, ਫਿਰ ਅਸੀਂ ਤਿੰਨ ਸਾਲ ਲਾਏ ਨੇ, ਫਿਰ ਅਸੀਂ ਦੋ ਸਾਲ ਮਾਸਟਰ ਕੀਤੀ ਹੈ, ਬਟ ਸਾਡਾ ਲੈਵਲ ਹਲੇ ਵੀ ਨਹੀਂ ਬਣਿਆ। ਰੀਜ਼ਨ ਕੀ ਹੈ? ਰੀਜ਼ਨ ਇਹ ਹੁੰਦਾ ਕਿ ਸਕੂਲਾਂ ਕਾਲਜਾਂ ਦੇ ਵਿੱਚ ਆਪਣਾ ਫੋਕਸ ਸਿਰਫ ਮਾਰਕਸ ਲੈਣ ਤੱਕ ਹੁੰਦਾ ਹੈ। ਮਾਰਕਸ ਲੈਣ ਦੇ ਚੱਕਰ 'ਚ ਸਾਨੂੰ ਸਿਰਫ ਰੂਲ ਰਟਾਏ ਜਾਂਦੇ ਆ, ਸਾਨੂੰ ਉਹਦੀ ਵਰਤੋਂ ਨਹੀਂ ਦੱਸੀ ਜਾਂਦੀ। ਕਿਸੇ ਵੀ ਚੀਜ਼ ਨੂੰ ਪੱਕਾ ਕਰਨਾ ਤਾਂ ਉਹਦੀ ਵਰਤੋਂ ਦਾ ਕਲੀਅਰ ਹੋਣਾ ਬੜਾ ਜ਼ਰੂਰੀ ਹੈ ਵੀ ਇਹਨੂੰ ਆਪਾਂ ਵਰਤਣਾ ਕਿੱਥੇ ਹੈ। ਹੁਣ ਮੈਂ ਥੋੜਾ ਜਿਹਾ ਤੁਹਾਨੂੰ ਇੰਟਰੋਡਿਊਸ ਕਰਵਾਵਾਂ ਛੇ ਗੱਲਾਂ ਦੇ ਨਾਲ। ਉਹ ਛੇ ਗੱਲਾਂ ਕਿਹੜੀਆਂ ਨੇ? ਛੇ ਟੈਂਸ ਨੇ ਜੀ।
ਤੁਸੀਂ ਕਹੋਗੇ ਜੀ ਅਸੀਂ ਤਾਂ ਕੀਤੇ ਨੇ। ਤੁਸੀਂ ਕੀਤੇ ਨੇ, ਤੁਸੀਂ ਸਿਰਫ ਰੂਲ ਕੀਤੇ ਨੇ, ਤੁਸੀਂ ਯੂਜ਼ ਨਹੀਂ ਕੀਤਾ। ਅੱਜ ਤੁਹਾਨੂੰ ਮੈਂ ਪਹਿਲੀ ਗੱਲ ਸਿਖਾਊਂਗਾ ਇਹਨੂੰ ਯੂਜ਼ ਕਰਕੇ, ਸੋ ਤੁਹਾਨੂੰ ਕਲੀਅਰਲੀ ਪਤਾ ਲੱਗੇਗਾ ਵੀ ਕੀ ਡਿਫਰੈਂਸ ਹੈ ਜਿਹੜੀਆਂ ਕਲਾਸਾਂ ਅਸੀਂ ਸਕੂਲਾਂ ਕਾਲਜਾਂ 'ਚ ਲਾ ਕੇ ਆਏ ਹਾਂ ਤੇ ਜਿਹੜੀ ਕਲਾਸ ਤੁਸੀਂ ਇਹ ਮੇਰੀ ਅਟੈਂਡ ਕਰ ਰਹੇ ਹੋ। So present indefinite, past indefinite, future indefinite, present continuous, past continuous and present perfect. ਇਹਨਾਂ ਦੇ ਨਾਮ ਤੋਂ ਆਪਾਂ ਨੂੰ ਕੋਈ ਮਤਲਬ ਨਹੀਂ, ਆਪਾਂ ਬਸ ਇਹ ਸਿੱਖਣਾ ਵੀ ਆਹ ਗੱਲ ਹੈ, ਇਹਨੂੰ ਪੰਜਾਬੀ 'ਚ ਇਹ ਕਹਿਣਾ। ਠੀਕ ਹੈ ਜੀ। ਚਲੋ ਜੀ ਆਓ ਹੁਣ ਕਿਹੜੀ ਗੱਲ ਸਿਖਾਉਣ ਜਾ ਰਹੇ ਹਾਂ। ਕਾਪੀ ਪੈਨ ਲੈ ਕੇ ਬੈਠ ਜਾਓ, ਇੱਕ ਇੱਕ ਚੀਜ਼ ਨੋਟ ਕਰਿਓ। ਮੇਰੀ ਕਲਾਸ ਦੀ ਸ਼ੁਰੂਆਤ ਆਲਵੇਜ਼ ਯੂਜ਼ ਤੋਂ ਹੁੰਦੀ ਹੈ, ਵਰਤੋਂ ਤੋਂ ਹੁੰਦੀ ਹੈ। ਸੋ ਅੱਜ ਆਪਾਂ ਪੰਜਾਬੀ ਦੀ ਕਿਹੜੀ ਗੱਲ ਕਹਿਣੀ ਸਿੱਖਣੀ ਹੈ, ਉਹ ਹੈ ਜੀ ਪੁਰਾਣੇ ਸਮੇਂ ਵਿੱਚ ਕੀਤਾ ਕੰਮ, ਲਾਈਕ ਕੀਤਾ ਸੀ। ਫੋਰ ਐਗਜ਼ਾਮਪਲ ਮੇਰੇ ਕੋਲੇ ਹੋਇਆ ਦਸ ਵੱਜ ਕੇ ਬਿਆਲੀ ਮਿੰਟ, ਠੀਕ ਹੈ। ਦਸ ਵੱਜ ਕੇ ਬਿਆਲੀ ਮਿੰਟ ਤੋਂ ਪਹਿਲਾਂ ਮੈਂ ਆਪਣੀ ਲਾਈਫ 'ਚ ਜੋ ਵੀ ਕੀਤਾ ਹੈ, ਲਾਈਕ ਮੈਂ ਸਾਢੇ ਦਸ ਵਜੇ ਕੁਝ ਕੀਤਾ ਹੋਊਗਾ, ਫਿਰ ਉਸ ਤੋਂ ਪਹਿਲਾਂ ਮੈਂ ਦਸ ਵਜੇ ਲਾਈਕ ਮੈਂ ਖਾਣਾ ਖਾਧਾ ਸੀ, ਮੈਂ ਪਾਣੀ ਪੀਤਾ ਸੀ, ਮੈਂ ਕਲਾਸ ਲਗਾਈ ਸੀ। ਅੱਜ ਤੋਂ ਦੋ ਸਾਲ ਪਹਿਲਾਂ ਮੈਂ ਅੰਮ੍ਰਿਤਸਰ ਗਿਆ ਸੀ, ਮੈਂ ਕਾਲਜ ਗਿਆ ਸੀ, ਠੀਕ ਹੈ, ਮੈਂ ਮੈਂ ਗਿਫਟ ਦਿੱਤਾ ਸੀ ਕਿਸੇ ਨੂੰ। ਸੋ ਲੋਟ ਆਫ ਥਿੰਗਸ। ਤੁਸੀਂ ਹੁਣ ਮਾਈਂਡ 'ਚ ਸੋਚੋ ਕਿ ਕੱਲ੍ਹ ਤੁਸੀਂ ਕੀ ਕੀਤਾ ਸੀ। ਲਾਈਕ ਤੁਸੀਂ ਸੋਚੋਗੇ ਮੈਂ ਮੈਂ ਖਾਣਾ ਖਾਧਾ ਸੀ, ਮੈਂ ਪਾਣੀ ਪੀਤਾ ਸੀ, ਮੈਂ ਬਾਜ਼ਾਰ ਗਈ ਗਈ ਸੀ ਜਾਂ ਗਿਆ ਸੀ, ਮੈਂ ਕਾਰ ਚਲਾਈ ਸੀ। ਇਹ ਸਾਰੀਆਂ ਚੀਜ਼ਾਂ ਜਿਨ੍ਹਾਂ ਦੇ ਪਿੱਛੇ ਸੀ ਲੱਗਦਾ ਹੈ। ਵੈਸੇ ਆਪਾਂ ਰੱਟਾ ਨਹੀਂ ਲਾਉਣਾ, ਪਰ ਤੁਸੀਂ ਇਹ ਦੇਖਣਾ ਕਿ ਪੁਰਾਣੇ ਟਾਈਮ 'ਚ ਜੋ ਗੱਲ ਹੋਈ ਸੀ, ਠੀਕ ਹੈ। ਹੁਣ ਇਹ ਸਾਰੀਆਂ ਗੱਲਾਂ ਨੂੰ ਅੰਗਰੇਜ਼ੀ 'ਚ ਕਿਵੇਂ ਲਿਖਣਾ ਹੈ? ਸਟੂਡੈਂਟਸ ਨੂੰ ਇੱਕ ਬਹੁਤ ਵੱਡੀ ਮਿਸਕਨਸੈਪਸ਼ਨ ਹੁੰਦੀ ਹੈ ਕਿ ਜਿੱਥੇ ਸੀ ਆ ਗਿਆ ਉੱਥੇ ਵਾਜ਼ ਲਾ ਦਿਓ। ਤੁਸੀਂ ਸੋਚ ਕੇ ਦੇਖੋ ਕਿ ਤੁਹਾਡੇ ਦਿਮਾਗ ਵਿੱਚ ਵੀ ਇਹ ਸੀਗਾ ਵੀ ਸੀ ਦਾ ਮਤਲਬ ਵਾਜ਼ ਹੁੰਦਾ ਹੈ। ਸੀ ਜਦੋਂ ਆ ਜਾਂਦੀ ਹੈ ਉਦੋਂ ਵਾਜ਼ ਸਿਰਫ ਵੀਹ ਪਰਸੈਂਟ ਵਰਤਿਆ ਜਾਂਦਾ ਹੈ, ਵੀਹ ਪਰਸੈਂਟ ਕੇਸਸ ਦੇ ਵਿੱਚ। ਅੱਸੀ ਪਰਸੈਂਟ ਕੇਸਸ ਦੇ ਵਿੱਚ ਕੀ ਵਰਤਣਾ ਹੈ ਜਦੋਂ ਸੀ ਆਂਦੀ ਹੈ, ਉਹ ਹੈ ਜੀ ਆਹ ਰੂਲ ਆਪਣਾ। ਸਬਜੈਕਟ ਲਾਵਾਂਗੇ, ਵਰਬ ਦੀ ਸੈਕੰਡ ਫਾਰਮ ਤੇ ਆਬਜੈਕਟ। ਸਬਜੈਕਟ ਕੰਮ ਕਰਨ ਵਾਲਾ ਬੰਦਾ, ਵਰਬ ਦੀ ਸੈਕੰਡ ਫਾਰਮ ਜੋ ਵੀ ਕੰਮ ਹੋਇਆ, ਵਰਬ ਤੁਹਾਨੂੰ ਸਿਖਾ ਰਹੇ ਹਾਂ ਨਾਲ ਨਾਲ ਦੂਸਰੀ ਪਲੇਲਿਸਟ ਦੇ ਵਿੱਚ ਵੀਡੀਓਜ਼ ਪਾ ਰਹੇ ਹਾਂ। ਆਬਜੈਕਟ ਜਿਸ ਚੀਜ਼ ਤੇ ਆਪਾਂ ਕੰਮ ਕੀਤਾ ਹੋਊਗਾ। ਇਹ ਸਾਰੀਆਂ ਗੱਲਾਂ ਪੁਰਾਣੀਆਂ ਵੀਡੀਓ 'ਚ ਮੈਂ ਕਲੀਅਰ ਕਰ ਚੁੱਕਿਆ ਹਾਂ। ਜਿਹਨੇ ਪੁਰਾਣੀ ਵੀਡੀਓ ਨਹੀਂ ਦੇਖੀ ਉਹ ਇੱਕ ਵਾਰੀ ਦੇਖ ਲਓ, ਛੇ ਵੀਡੀਓਜ਼ ਪਾ ਚੁੱਕੇ ਹਾਂ।
ਠੀਕ ਹੈ ਜੀ। ਡਿਸਕ੍ਰਿਪਸ਼ਨ 'ਚ ਲਿੰਕ ਦਿੱਤਾ ਹੋਇਆ ਐਂਡ ਇਹ ਜਿਹੜੀ ਪਲੇਲਿਸਟ ਚੱਲ ਰਹੀ ਹੈ, ਇਹਦੀਆਂ ਪੁਰਾਣੀਆਂ ਵੀਡੀਓਜ਼ ਨੇ। ਫੋਰ ਐਗਜ਼ਾਮਪਲ, ਰਾਮ ਕ੍ਰਿਕਟ ਖੇਡਿਆ ਸੀ। ਸੋ ਆਪਣੇ ਕੋਲੇ ਕੀ ਹੈ ਜੀ? ਸਭ ਤੋਂ ਪਹਿਲਾਂ ਸਬਜੈਕਟ ਰਾਮ ਲਗਾਤਾ। ਉਸ ਤੋਂ ਬਾਅਦ ਰੂਲ ਕੀ ਹੈ? ਸਬਜੈਕਟ ਵਰਬ ਦੀ ਦੂਜੀ ਫਾਰਮ ਤੇ ਆਬਜੈਕਟ। ਰਾਮ ਲਗਾਤਾ। ਪਲੇ, ਪਲੇਡ, ਪਲੇਡ, ਖੇਡਣਾ। ਹੁਣ ਜੇ ਤੁਹਾਨੂੰ ਖੇਡਣ ਦੀ ਫਾਰਮ ਨਹੀਂ ਪਤਾ ਤਾਂ ਤੁਸੀਂ ਸੈਂਟੈਂਸ ਨਹੀਂ ਬਣਾ ਸਕਦੇ। ਇਸੇ ਕਰਕੇ ਵਰਬ ਸਿੱਖਣਾ ਬਹੁਤ ਜ਼ਰੂਰੀ ਹੈ। ਘੱਟੋ ਘੱਟ ਸੌ ਤੋਂ ਲੈ ਕੇ ਦੋ ਸੌ ਵਰਬਸ ਤੁਹਾਨੂੰ ਆਉਣੀ ਚਾਹੀਦੀ ਹੈ ਮਿਨੀਮਮ। ਠੀਕ ਹੈ। ਸੋ ਰਾਮ ਪਲੇਡ ਕ੍ਰਿਕਟ। ਪਹਿਲਾਂ ਤੁਸੀਂ ਕੀ ਲਾ ਦਿੰਦੇ ਸੀ? ਵਾਸ। ਤੁਹਾਨੂੰ ਲੱਗਦਾ ਸੀ ਰਾਮ ਰਾਮ ਵਾਸ ਪਲੇ। ਨਹੀਂ, ਉਹ ਨਹੀਂ, ਉਹ ਰੋਂਗ ਹੈ। ਠੀਕ ਹੈ। ਸੋ ਪੁਰਾਣੀ ਗੱਲ ਆਪਾਂ ਜਦੋਂ ਵੀ ਕਰਨੀ ਹੈ, ਸਬਜੈਕਟ ਵਰਬ ਦੀ ਦੂਜੀ ਫਾਰਮ ਤੇ ਆਬਜੈਕਟ ਲਗਾਵਾਂਗੇ। ਲਾਈਕ ਬੱਚਿਆਂ ਨੇ ਗੀਤ ਗਾਇਆ ਸੀ, Children sang a song. ਠੀਕ ਹੈ ਜੀ। ਯਾ ਹੁਣ ਤੁਸੀਂ ਵੀਡੀਓ ਸਟਾਪ ਕਰੋ ਤੇ ਆ ਐਕਸਰਸਾਈਜ਼ ਕਰਕੇ ਦੇਖੋ। ਕਰ ਲਓ ਸਟਾਪ, ਦੋ ਚਾਰ ਮਿੰਟ ਲਗਾਓ। ਠੀਕ ਹੈ ਜੀ, I hope ਤੁਸੀਂ ਕਰ ਲਿਆ। ਵੀਡੀਓ ਰੋਕ ਕੇ ਇਹਦੇ ਆਨਸਰ ਨੇ ਜੀ। ਮੈਂ ਲੜਿਆ ਸੀ, ਆਈ ਫੌਟ, ਆਈ ਤੇ ਦੂਜੀ ਫਾਰਮ। ਮੈਂ ਕਿਤਾਬ ਪੜ੍ਹੀ ਸੀ, I read a book. Read, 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 spelling same ਨੇ ਪਰ ਬੋਲਣ ਦਾ ਤਰੀਕਾ ਡਿਫਰੈਂਟ ਹੈ। ਸੋ ਇੱਥੇ ਰੈਡ ਲਾਇਆ ਆ, ਅ ਕਿਉਂ ਲਾਇਆ ਜਾਂ ਦ ਵੀ ਲਾ ਸਕਦੇ ਆ, ਇਹਨੂੰ ਤੁਸੀਂ ਹਲੇ ਸੀਰੀਅਸਲੀ ਨਾ ਲਓ। ਤੁਸੀਂ ਸਿਰਫ ਵਰਬ ਤੱਕ ਫੋਕਸ ਕਰੋ। ਅਗਰ ਤੁਹਾਡਾ ਵਰਬ ਤੱਕ ਠੀਕ ਹੈ ਤਾਂ ਤੁਹਾਡਾ ਠੀਕ ਹੈ। ਠੀਕ ਹੈ। ਇਹ ਆਰਟੀਕਲ ਦਾ ਕਨਸੈਪਟ ਹੈ, ਮੈਂ ਅੱਗੇ ਜਾ ਕੇ ਕਰਵਾਉਂਗਾ। ਅਸੀਂ ਖਾਣਾ ਖਾਧਾ ਸੀ, ਵੀ ਏਟ ਫੂਡ, ਦੂਜੀ ਫਾਰਮ। ਜੇ ਰੂਲ ਨਾ ਕੀਤਾ ਹੁੰਦਾ, ਤੁਸੀਂ ਵਾਜ਼ ਲਾ ਦੇਣਾ ਸੀ ਸਾਰਿਆਂ 'ਚ। ਠੀਕ ਹੈ। ਯਾ ਸੋ I hope ਇਹ ਲਾਈਨ ਤੁਹਾਨੂੰ, ਸੋ I hope ਅੱਜ ਦੀ ਗੱਲ ਤੁਹਾਨੂੰ ਚੰਗੀ ਤਰ੍ਹਾਂ ਕਲੀਅਰ ਹੋ ਚੁੱਕੀ ਹੈ ਐਂਡ ਤੁਹਾਡਾ ਬਹੁਤ ਵੱਡਾ ਇੱਕ ਡਾਊਟ ਕਲੀਅਰ ਹੋ ਚੁੱਕਿਆ ਹੈ ਵਾਸ ਦਾ, ਕਿ past ਵਿੱਚ ਵਾਸ ਦਾ ਯੂਜ਼ ਬਹੁਤ ਘੱਟ ਹੈ ਤੇ ਕਾਹਦਾ ਯੂਜ਼ ਹੈ ਇਹ ਰੂਲ ਦਾ, ਸਬਜੈਕਟ ਵਰਬ ਦੀ ਦੂਜੀ ਫਾਰਮ ਤੇ ਆਬਜੈਕਟ। ਹੁਣ ਇੱਕ ਐਕਸਰਸਾਈਜ਼ ਹੋਰ ਕਰੋ ਜੀ ਤੁਸੀਂ। ਲਓ ਜੀ, ਵੀਡੀਓ ਨੂੰ ਪੌਜ਼ ਕਰੋ ਤੇ ਆਪਣੀ ਐਕਸਰਸਾਈਜ਼ ਕਰੋ। ਕਰ ਦਿਓ ਜੀ ਪੌਜ਼ ਵੀਡੀਓ ਨੂੰ।
ਹਾਂਜੀ, I hope ਤੁਸੀਂ ਅਟੈਂਪਟ ਕਰ ਲਿਆ। ਇਹਦੇ ਆਨਸਰ ਨੇ, ਉਹ ਦਿੱਲੀ ਗਿਆ ਸੀ। He went to Delhi. ਜਦੋਂ ਵੀ ਆਪਾਂ ਗੋ ਲਾਉਂਦੇ ਆ ਨਾ ਜੀ, ਗੋ, ਵੈਂਟ ਦੀ ਦੂਜੀ ਫਾਰਮ ਜਾਂ ਗੋਨ ਦੀ ਤੀਜੀ ਫਾਰਮ, ਇਸ ਤੋਂ ਬਾਅਦ ਟੂ ਆਪਾਂ ਨਾਲ ਲੱਗਦਾ ਹੀ ਲੱਗਦਾ ਹੈ। ਇਹ ਟੂ ਵੀ ਮੈਂ ਅੱਗੇ ਜਾ ਕੇ ਕਲੀਅਰ ਕਰੂੰਗਾ। ਫਿਲਹਾਲ ਤੁਸੀਂ ਵਰਬ ਤੇ ਫੋਕਸ ਕਰੋ ਹੀ ਵੈਂਟ ਤੱਕ। ਅਸੀਂ ਖਾਣਾ ਖਾਧਾ ਸੀ, ਵੀ ਏਟ ਫੂਡ। ਇੱਥੇ ਦ ਵੀ ਆ ਸਕਦਾ ਤੇ ਮੈਂ ਲਗਾਇਆ ਨਹੀਂਗਾ, ਬਟ ਤੁਹਾਨੂੰ ਕਨਫਿਊਜ਼ਨ ਦੇ ਵਿੱਚ ਮੈਂ ਨਹੀਂ ਪਾਉਣਾ ਚਾਹੁੰਦਾ। ਤੁਸੀਂ ਸਿਰਫ ਵਰਬ ਤੱਕ ਪੱਕਾ ਕਰੋ। ਬੱਚਾ ਰੋਇਆ ਸੀ, ਚਾਈਲਡ ਕਰਾਈਡ ਜਾਂ ਵੈਪਟ। ਹੁਣ ਤੁਸੀਂ ਅੱਜ ਦੀ ਕਲਾਸ ਦੇ ਨਾਲ ਆਪਣੀ ਲਾਈਫ 'ਚ ਕੀਤੇ ਸਾਰੇ ਪੁਰਾਣੇ ਕੰਮ ਦੱਸ ਸਕਦੇ ਹੋ। ਸੋ past ਦਾ ਸਮਝੋ ਅੱਸੀ ਪਰਸੈਂਟ ਪੋਰਸ਼ਨ ਆਪਣਾ ਕੰਪਲੀਟ ਹੋ ਗਿਆ। ਜਿਹੜਾ ਵੀਹ ਪਰਸੈਂਟ ਰਹਿੰਦਾ, ਉਹ ਮੈਂ ਅੱਗੇ ਜਾ ਕੇ ਕਲੀਅਰ ਕਰੂੰਗਾ। ਠੀਕ ਹੈ ਜੀ। ਸੋ ਇਹ ਸੀ ਆਪਣੀ ਅੱਜ ਦੀ ਕਲਾਸ। ਅੰਗਰੇਜ਼ੀ ਦੇ ਵਿੱਚ ਮੰਨ ਲਓ, ਮੈਂ ਆਪਣੇ ਅੱਠ ਸਾਲਾਂ ਦੇ ਐਕਸਪੀਰੀਅੰਸ ਦੇ ਨਾਲ ਗੱਲ ਕਹਿ ਰਿਹਾ, ਜੇ ਸੌ ਰੂਲ ਹੈ ਨਾ, ਤਾਂ ਕੰਮ ਦਾ ਪਤਾ ਕਿੰਨਾ ਹੈ? ਸਿਰਫ ਵੀਹ ਪਰਸੈਂਟ। ਵੀਹ ਰੂਲ ਕੰਮ ਦੇ ਨੇ, ਅੱਸੀ ਆਪਣੇ ਕੰਮ ਦੇ ਹੀ ਨਹੀਂ, ਕਿਉਂਕਿ ਅੱਸੀਆਂ ਨੇ ਮਸਾਂ ਯੂਜ਼ ਹੋਣਾ, ਉਹਦੀ ਥਾਂ ਤੇ ਆਪਣੇ ਕੋਲ ਇੱਧਰ ਅਲਟਰਨੇਟਿਵ ਪਏ ਹੈ। ਹੁਣ ਕਈ ਹੈਡ ਯੂਜ਼ ਕਰਦੇ ਆ, ਹੈਡ ਤੀਜੀ ਫਾਰਮ, ਉਹ ਮੈਂ ਕਦੇ ਨਹੀਂ ਕਰਵਾਉਂਦਾ, ਕਿਉਂਕਿ ਉਹਦੀ ਥਾਂ ਤੇ ਮੇਰੇ ਕੋਲੇ ਵੀ ਟੂ ਦਾ ਰੂਲ ਪਿਆ। ਸੋ ਮੈਂ ਬਹੁਤ ਸ਼ਾਰਟਕਟ ਐਂਡ ਈਜ਼ੀ ਵੇ ਦੇ ਵਿੱਚ ਸਟੂਡੈਂਟ ਨੂੰ ਤਿਆਰ ਕਰਦਾ ਤੇ ਸਟੂਡੈਂਟ ਨੂੰ ਬਿਲਕੁਲ ਵੀ ਔਖਾ ਨਹੀਂ ਲੱਗਦਾ। ਇਹ ਮੈਥਡ ਮੈਨੂੰ ਮੇਰੇ ਉਸਤਾਦ ਜੀ ਨੇ ਸਿਖਾਇਆ ਸੀ ਅੱਜ ਤੋਂ ਦਸ ਸਾਲ ਪਹਿਲਾਂ। ਸੋ ਉਹਨਾਂ ਦੀ ਬਦੌਲਤ ਹੀ ਮੈਂ ਇਹ ਇਹ ਚੀਜ਼ਾਂ ਪੂਰੇ ਵਰਲਡ ਦੇ ਵਿੱਚ ਅੱਜ ਸਿਖਾ ਰਿਹਾ। ਮੇਰੇ ਕੋਲੇ U S A, Canada, U K, ਹੋਰ ਵੀ ਕੰਟਰੀਜ਼ ਦੇ ਵਿੱਚੋਂ ਜਿਹੜੇ ਵਰਕਰ ਹੁੰਦੇ ਨੇ, ਜ਼ਿਆਦਾਤਰ ਟਰੱਕ ਡਰਾਈਵਰ ਨੇ, ਨਰਸਿਸ ਨੇ ਜਾਂ ਕੋਈ ਹੋਰ ਕੋਈ ਕੰਮ ਕਰਦੇ ਨੇ, ਜਿਨ੍ਹਾਂ ਨੇ ਆਇਲਸ ਦਾ ਪੇਪਰ ਦੇ ਕੇ ਸੈਟਲ ਹੋਣਾ ਹੈ ਜਾਂ ਬਾਹਰ ਤਾਂ ਅੰਗਰੇਜ਼ੀ ਤੋਂ ਬਗੈਰ ਸਰਵਾਈਵਲ ਹੀ ਹੈ ਨਹੀਂਗਾ। ਸੋ ਮੈਂ ਉਹਨਾਂ ਨੂੰ personal and group classes provide ਕਰਦਾ ਐਂਡ ਉਹਨਾਂ ਨੂੰ ਟ੍ਰੇਨ ਕਰਦਾ। ਠੀਕ ਹੈ ਜੀ। ਸੋ ਤੁਹਾਨੂੰ ਇੰਗਲਿਸ਼ ਆਏਗੀ ਸ਼ੋਰਲੀ, ਕਿਉਂਕਿ ਇਹ ਕਲਾਸ ਕੋਈ ਆਮ ਕਲਾਸ ਨਹੀਂ ਹੈ। ਇਹਦੇ ਵਿੱਚ ਪੰਜਾਬੀ ਟੂ ਅੰਗਰੇਜ਼ੀ ਤੁਹਾਨੂੰ ਸਿਖਾਇਆ ਜਾਂਦਾ ਹੈ। ਸੋ ਆਪਣੀ ਕਲਾਸ ਬੁੱਕ ਕਰਨ ਲਈ ਸਕਰੀਨ ਤੇ ਆ ਰਹੇ ਨੰਬਰ ਦੇ ਥਰੂ ਕੰਟੈਕਟ ਕਰਕੇ ਤੁਸੀਂ ਆਪਣੀ ਕਲਾਸ ਸਟਾਰਟ ਕਰ ਸਕਦੇ ਹੋ। ਹੁਣ ਤੁਸੀਂ ਮੇਰਾ ਇੱਕ ਕੰਮ ਜ਼ਰੂਰ ਕਰਨਾ ਹੈ, ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰੋ ਜੀ ਆਪਣੇ WhatsApp status ਦੇ ਵਿੱਚ। ਸ਼ੇਅਰ ਤੇ ਕਲਿੱਕ ਕਰਕੇ ਲਿੰਕ ਕਾਪੀ ਕਰ ਲਓ, ਫਿਰ WhatsApp status ਦੇ ਵਿੱਚ ਵਧੀਆ ਜਿਹਾ ਕਮੈਂਟ ਲਿਖ ਕੇ ਪਾ ਦਿਓ, ਤਾਂ ਕਿ ਮੈਂ ਉਸ ਦੇ ਕੰਮ ਆ ਸਕਾਂ ਜਿਹਦੇ ਅੱਗੇ ਇੰਗਲਿਸ਼ ਬੈਰੀਅਰ ਬਣੀ ਹੋਈ ਹੈ।
ਹਰ ਸਟੂਡੈਂਟ ਦੇ
ਸੋ ਤਿੰਨ ਚਾਰ ਮਹੀਨੇ ਲਾਓ, ਤੁਹਾਡਾ ਲੈਵਲ ਸ਼ੋਰਲੀ ਬਣੇਗਾ। ਠੀਕ ਹੈ ਜੀ। ਨੈਕਸਟ ਵੀਡੀਓ ਦੇ ਵਿੱਚ ਮਿਲਦੇ ਹਾਂ ਨਵੇਂ ਕਨਸੈਪਟ ਦੇ ਨਾਲ। Thank you ਜੀ, thank you so much, take care and good luck.